ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 7, ਸਿੱਕਮ ਦਾ ਭਾਰਤ ਵਿੱਚ ਰਲੇਵਾਂ। ਜੀਬੀਐਸ ਸਿੱਧੂ ਆਪਣੀ ਇਸ ਕਿਤਾਬ ਦਾ ਆਰੰਭ ਅਗਸਤ 1973 ਤੋਂ ਮਈ 1974 ਤੱਕ ਸਿੱਕਮ ਨੂੰ ਹਿੰਦੁਸਤਾਨ ਵਿੱਚ ਸ਼ਾਮਲ ਕਰਨ ਲਈ ਹਿੰਦ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਚਲਾਈ ਗਈ ਵਿਸ਼ੇਸ਼ ਗੁਪਤ ਕਾਰਵਾਈ ਯਾਨੀ ਆਪਰੇਸ਼ਨ ਦਾ ਹਵਾਲਾ ਦੇ ਕੇ ਕਰਦਾ ਹੈ। ਸਿੱਧੂ ਅਨੁਸਾਰ ਇਸ ਆਪਰੇਸ਼ਨ ਲਈ ਸਥਾਪਿਤ ਕੀਤੇ ਤਿੰਨ ਮੈਂਬਰੀ ਗੁਪਤ ਸੈੱਲ ਦਾ ਉਹ ਮੁਖੀ ਸੀ। ਇਸ ਸੰਬੰਧੀ ਉਹ ਆਪਣੀ ਕਿਤਾਬ ਦੇ ਆਪੇ ਲਿਖੇ ਮੁੱਖ ਬੰਦ ਵਿੱਚ ਲਿਖਦਾ ਹੈ, ਸਾਬਕਾ ਚੋਗਿਆਲ, ਜਿਸ ਨੂੰ ਮੈਂ ਚੀਨ ਸਿੱਕਮ ਨਾਲ ਸੰਬੰਧਿਤ ਮਾਮਲਿਆਂ ਬਾਰੇ ਜਾਣਕਾਰੀ ਦੇਣ ਜਾਣ ਲਈ ਅਕਸਰ ਮਿਲਦਾ ਹੀ ਰਹਿੰਦਾ ਸੀ, ਇਸ ਆਪਰੇਸ਼ਨ ਨਾਲ ਮੇਰੇ ਸਬੰਧ ਬਾਰੇ ਜਾਣ ਹੀ ਨਹੀਂ ਸਕਿਆ। ਇੰਜ ਸਿੱਧੂ ਸਿੱਕਮ ਦੇ ਹਿੰਦੁਸਤਾਨ ਵਿੱਚ ਰਲੇਵੇਂ ਨੂੰ ਆਪਣਾ ਵੱਡਾ ਮਾਅਰਕਾ ਸਾਬਤ ਕਰਨ ਦਾ ਯਤਨ ਕਰਦਾ ਹੈ, ਜਦਕਿ ਸੱਚਾਈ ਇਹ ਹੈ ਕਿ ਸਿੱਕਮ ਨੇ ਖੁਦ ਆਪ ਹੀ ਆਪਣੀ ਸੰਸਦ ਵਿੱਚ ਹਿੰਦੁਸਤਾਨ ਨਾਲ ਰਲੇਵੇਂ ਦਾ ਮਤਾ ਪਾਸ ਕੀਤਾ ਸੀ। ਸਿੱਕਮ 7096 ਵਰਗ ਕਿਲੋਮੀਟਰ ਖੇਤਰ ਵਾਲਾ ਇੱਕ ਬਹੁਤ ਹੀ ਛੋਟਾ ਜਿਹਾ ਤੇ ਰਾਜਸ਼ਾਹੀ ਸ਼ਾਸਨ ਵਾਲਾ ਪੂਰਨ ਪ੍ਰਭੂਸੱਤਾ ਸੰਪੰਨ ਦੇਸ਼ ਸੀ। 53 ਸਾਲਾ ਪਾਲਡੇਨ ਥੌਂਡਮ ਨਾਮਗਿਆਲ ਇਸ ਦੇਸ਼ ਦਾ ਚੋਗਿਆਲ ਰਾਜਾ ਸੀ। ਚੀਨ ਅਤੇ ਹਿੰਦੁਸਤਾਨ ਦੋਵੇਂ ਦੇਸ਼ ਹੀ ਇਸ ਨੂੰ ਹੜੱਪਣਾ ਚਾਹੁੰਦੇ ਸਨ, ਪਰ ਉੱਥੋਂ ਦੇ ਲੋਕਾਂ ਦੀ ਪਸੰਦ ਹਿੰਦੁਸਤਾਨ ਸੀ। ਇਸ ਦਾ ਪ੍ਰਗਟਾਵਾ ਉਹਨਾਂ ਨੇ ਉੱਥੇ ਕਰਾਈ ਗਈ ਰਾਏਸ਼ੁਮਾਰੀ ਰਾਹੀਂ ਕੀਤਾ ਸੀ। 14 ਅਪ੍ਰੈਲ 1975 ਨੂੰ ਸਿੱਕਮ ਵਿੱਚ ਰਾਏਸ਼ੁਮਾਰੀ ਕਰਾਈ ਗਈ ਸੀ। ਇਸ ਲਈ ਕੁੱਲ 97,000 ਵੋਟ ਰਜਿਸਟਰਡ ਕੀਤੇ ਗਏ ਸਨ। ਇਸ ਵਿੱਚੋਂ 61,133 ਭਾਵ 63.2% ਵੋਟ ਪੋਲ ਹੋਏ। 59,637 ਭਾਵ 97.55% ਵੋਟਰਾਂ ਨੇ ਹਾਂ ਵਿੱਚ ਅਤੇ 1496 ਭਾਵ 2.45% ਵੋਟਰਾਂ ਨੇ ਨਾਂਹ ਵਿੱਚ ਵੋਟਾਂ ਪਾਈਆਂ। ਇੰਜ ਮਿਤੀ 15 ਮਈ 1975 ਨੂੰ ਭਾਰਤੀ ਸੰਵਿਧਾਨ ਦੀ 36ਵੀਂ ਸੋਧ ਤੇ ਰਾਸ਼ਟਰਪਤੀ ਸ਼੍ਰੀ ਫਖਰੁੱਦੀਨ ਅਲੀ ਅਹਿਮਦ ਦੇ ਦਸਤਖਤ ਹੋਣ ਨਾਲ ਸਿੱਕਮ ਹਿੰਦੁਸਤਾਨ ਦਾ 22ਵਾਂ ਸੂਬਾ ਬਣ ਗਿਆ ਸੀ। ਪਰ 2011 ਦੀ ਮਰਦਮਸ਼ੁਮਾਰੀ ਅਨੁਸਾਰ ਸਿੱਕਮ ਦੀ ਕੁੱਲ ਆਬਾਦੀ 6,10,577 ਹੈ, ਜਿਸ ਵਿੱਚ 3,23,070 ਮਰਦ ਅਤੇ 2,87,507 ਔਰਤਾਂ ਹਨ। ਜੀਬੀਐਸ ਸਿੱਧੂ ਇਸ ਨੂੰ ਆਪਣੀ ਪ੍ਰਾਪਤੀ ਪ੍ਰਚਾਰਦਾ ਹੈ। ਇੰਜ ਕਰਕੇ ਉਹ ਆਪਣੀ ਇਸ ਕਿਤਾਬ ਵਿੱਚ ਆਪਣੀ ਵਡਿਆਈ ਵੀ ਆਪੇ ਹੀ ਕਰਦਾ ਵਿਖਾਈ ਦਿੰਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।